ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਰਾਤ ਪੈ ਗਿਆ ਇੱਥੇ ਮੀਂਹ। ਆਹ ਬੈਂਡ ਵੀ ਇੰਨਾ ਪੁਰਾਣਾ, ਜਦ ਦੀ ਆਪਾਂ ਜ਼ਮੀਨ ਲਈ ਆ, ਜਦ ਤੋਂ ਇਹ ਬੈਂਡ ਰਹੀ ਆ। ਤੇ ਪਹਿਲਾਂ ਇੱਥੇ ਖੂਹੀ ਹੁੰਦੀ ਸੀ, ਆਹ ਜਿੱਥੇ ਦਬ ਗਿਆ ਨਾ, ਇੱਥੇ ਖੂਹੀ ਹੁੰਦੀ ਸੀ। ਜਿਹੜੇ ਸਾਲ ਜ਼ਮੀਨ ਲਈ ਆ, ਇੱਥੇ ਖੂਹੀ ਹੁੰਦੀ ਸੀ, ਇੱਕੋ ਹੀ ਬੋਰ ਹੁੰਦਾ ਸੀ। ਖੱਤਾ ਇੰਨਾ ਵੱਡਾ ਹੀ ਸੀਗਾ, 16 ਦੇ 16 ਕਿੱਲੇ, ਝੋਨਾ ਘੱਟ ਲੱਗਦਾ ਸੀ। ਫੇਰ ਹੌਲੀ ਹੌਲੀ ਆਪਾਂ ਹੀ ਝੋਨਾ ਲੱਗਣ ਕਰਿਆ ਇਹ 'ਚ। ਤੇ ਰਾਤ ਪੈ ਗਿਆ ਮੀਂਹ, ਸਾਨੂੰ ਐਉਂ ਸੀਗਾ ਵੀ ਓਏ ਆਹ ਨਾ ਪੈਪ ਹੋਰ ਨੀਵਾਂ ਕਰ ਦੇ ਮੂਹਰੋਂ। ਸਾਨੂੰ ਐਉਂ ਸੀਗਾ, ਆਹ ਨਾਲੇ ਇਹਦੇ ਉੱਤੇ ਮਿੱਟੀ ਦੇ ਗਫਾਰ, ਮੱਲਾ ਇਹਨੂੰ ਸਾਫ਼ ਕਰਕੇ ਨਾ ਇਹਦੇ ਤੇ ਮਿੱਟੀ ਦੇ ਦੇ ਯਾਰ। ਆਹ ਨਾ ਘਾਹ ਘੂਹ ਜਿਹਾ ਵੱਢੋ, ਇਹਨੂੰ ਪਰਲੇ ਪਾਸਿਓਂ ਮਿੱਟੀ ਦੇ ਦੇ। ਤੇ ਰਾਤ ਪੈ ਗਿਆ ਮੀਂਹ ਤੇ ਸਾਨੂੰ ਐਂ ਸੀਗਾ ਵੀ ਆਪਦੀ ਮਰਜ਼ੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ ਕੱਦੂ ਕਰਾਂਗੇ, ਪਰ ਹੁਣ ਨਹੀਂ ਗੱਲ ਬਣੀ, ਤਾਂ ਕਰਕੇ ਹੁਣ ਵਾੜਨ ਲੱਗੇ ਆਂ। ਇੱਧਰਲਾ ਕਿਆਰਾ ਇੱਕ ਕਰ ਦੇਣਾ, ਆਹ ਲੰਬਾ ਕਿਆਰਾ ਜਿਹਦੇ 'ਚ ਪਾਣੀ ਨਹੀਂ ਖੜ੍ਹਾ ਉਹਦਾ ਕਿਆਰਾ ਇੱਕ ਕਰ ਦਾਂਗੇ, ਇੱਦਾਂ ਕਰਾਂਗੇ। ਕਿਵੇਂ? ਨਹੀਂ, ਖਾਲ ਤਾਂ ਨਹੀਂ ਟੁੱਟਦਾ ਇੱਥੋਂ, ਪੈਪ ਨੀਵਾਂ ਕਰ ਦੋ, ਪਾਣੀ ਜਾਣ ਲਾ ਦੋ, ਫੇਰ ਨਹੀਂ ਟੁੱਟਦਾ। ਹੁਣ ਇਹ ਨਹੀਂ ਪਤਾ ਵੀ ਟਰੈਕਟਰ ਧੁਸੇ ਜਾਂ ਨਾ ਧੁਸੇ, ਕੁਝ ਨਹੀਂ ਕਹਿ ਸਕਦੇ ਕਿਉਂਕਿ ਪਹਿਲੀ ਵਾਰ ਵਾਲਾ ਕੱਦੂ। ਤੇ ਨਹੀਂ ਤਾਂ ਮੈਨੂੰ ਕਰਨਾ ਪੈਣਾ। ਹੁਣ ਇਹਨੂੰ ਲਾਇਆ ਅਰਸ਼ਾਦ ਨੂੰ, ਦੇਖਦੇ। ਓਏ ਪਹਿਲਾਂ ਹਾਈ ਰੱਖੀਂ, ਪਹਿਲਾਂ ਹਾਈ। ਇਹ ਟਰੈਕਟਰ ਤਾਂ ਹੀ ਨਹੀਂ ਧੋਤਾ ਸੀਗਾ ਬਈ ਇਹਦੇ ਨਾਲ ਹੀ ਆਹ ਪੂਰੀ ਪੈਣੀ ਆ। ਜੇ ਨਾ ਧੁਸੇ ਤਾਂ ਬਾਹਲੀ ਚੰਗੀ ਗੱਲ ਆ, ਫਿਰ ਤਾਂ ਕੱਦੂ ਹੋ ਜੂ ਨਜ਼ਾਰੇਦਾਰ, ਕਿਉਂਕਿ ਇਹ 'ਚ ਪਾਣੀ ਖੜਨਾ ਬਹੁਤ ਆ। ਇਹ ਖੱਤੇ ਸਿਰਫ ਇੱਕ ਕੱਦੂ ਕਰਨ ਤੱਕ ਹੀ ਆ, ਪਾਣੀ ਬਹੁਤ ਖੜਨਾ ਇਹ 'ਚ, ਕਿਉਂਕਿ ਪੀਲਾ ਪੀਲਾ ਮਿੱਟੀ ਆ, ਰੋੜ ਨਿਕਲਿਆ ਥੱਲਿਓਂ। ਪਰ ਰੋੜ ਤਾਂ ਖਤਮ ਹੋ ਜਾਣੇ ਆ, ਪਲਾਓ ਫੇਰਦੇ ਫੇਰਦਿਆਂ ਦੇ ਰੋੜ ਖਤਮ ਹੋ ਜਾਣੇ। ਮੈਂ ਸੋਚਿਆ ਸੀਗਾ ਵੀ ਜਿਵੇਂ ਲੇਜ਼ਰ ਲਾਵਾਂਗੇ ਵੀ ਨਾਲ ਦੀ ਨਾਲ ਲੇਜ਼ਰ ਲਾਈ ਚੱਲਾਂਗੇ ਤੇ ਵੀ ਕਿਆਰੇ ਕਿਆਰੇ ਨੂੰ ਲੇਜ਼ਰ ਨਾਲ ਪੱਧਰ ਕਰ ਦਾਂਗੇ। ਇਹ ਆਪਾਂ ਨੂੰ ਜਿਨ੍ਹਾਂ ਨੂੰ ਆਪਾਂ ਮਿੱਟੀ ਚੁਕਾਈ ਆ। ਓਏ ਉਰੋਂ ਮੋੜ ਲਾ।
ਮੈਨੂੰ ਐਉਂ ਸੀਗਾ ਕਿ ਜਿਨ੍ਹਾਂ ਨੇ ਵੀ ਮਿੱਟੀ ਚੱਕੀ ਆ ਵੀ ਲੇਜ਼ਰ ਉਹਨਾਂ ਨੇ ਲਾ ਕੇ ਦੇਣਾ ਸੀ ਆਪਾਂ ਨੂੰ, ਤੇ ਪਰ ਉਹਨਾਂ ਨੇ ਲੇਜ਼ਰ ਸੋਹਣਾ ਨਹੀਂ ਲਾਇਆ। ਇੱਧਰਲਾ ਪਾਸਾ ਨੀਵਾਂ ਕਰਤਾ ਤੇ ਇੱਧਰਲਾ ਪਾਸਾ ਉੱਚਾ ਰਹਿ ਗਿਆ। ਤੇ ਹੁਣ ਇਉਂ ਦੇਖਦੇ ਸੀਗੇ ਵੀ ਮੈਨੂੰ ਜਦੋਂ ਮੈਂ ਵਾਹਿਆ ਸੀ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਫਰਕ ਆ ਹਨਾ ਕਰਾਹ ਦੇ ਵਿੱਚ। ਤੇ ਮੈਂ ਤਾਂ ਹੀ ਸੋਚਿਆ ਸੀ ਕਿ ਕਿਆਰੇ ਕਿਆਰੇ ਨੂੰ ਹੀ ਪੱਧਰ ਕਰ ਦਾਂਗੇ, ਤੇ ਪਰ ਪੈ ਗਿਆ ਮੀਂਹ ਤੇ ਉਦਣ ਬੰਦਿਆਂ ਤੋਂ ਪਾਣੀ ਟੁੱਟ ਗਿਆ, ਤਾਂ ਪੰਗਾ ਪੈ ਗਿਆ ਕਿ ਨਹੀਂ ਹੋਇਆ ਕੰਮ, ਨਹੀਂ ਤਾਂ ਉਸ ਦਿਨ ਹੀ ਕਰਾਹ ਲਾ ਦੇਣਾ, ਸੁੱਕਾ ਸੀਗਾ। ਬੰਦਿਆਂ ਨੇ ਪਾਣੀ ਪੀਣ ਨੂੰ ਮੋਟਰ ਚਲਾਈ ਤੇ ਮੋਟਰ ਚੱਲਦੀ ਛੱਡ ਗਏ, ਤੇ ਥੱਲੇ ਵਾਲੇ ਖੱਤੇ 'ਚ ਨੱਕਾ ਖੁੱਲ੍ਹਾ ਸੀ ਥੱਲੇ, ਉਹ ਥੱਲੇ ਹੀ ਭਰ ਗਿਆ ਸਾਰਾ ਹਨਾ, ਤੇ ਆਹ ਪੰਗਾ ਪੈ ਗਿਆ। ਤੇ ਹੁਣ ਐਵੇਂ ਹੀ ਰੱਖਿਆ ਕਿ ਆਹ ਕਿਆਰਾ ਇੱਕ ਕਰ ਦਿੰਨੇ ਇੱਥੋਂ, ਇੱਥੋਂ ਸਿੱਧਾ ਵੀ ਇੱਧਰਲਾ ਇੱਕ ਕਰ ਦਿੰਨੇ ਆ, ਇੱਧਰਲਾ ਲੰਬਾ ਇੱਕੋ ਕਰ ਦਿੰਨੇ ਆ ਸਿਰੇ ਤੱਕ ਹਨਾ, ਵੀ ਉਹ ਅੱਡ ਪੱਧਰ ਹੈਗਾ, ਉਹ ਅੱਡ ਪੱਧਰ ਹੈਗਾ, ਬਸ ਉਵੇਂ ਕਰ ਦਿੰਨੇ ਆ। ਕਿਉਂਕਿ ਦੋ ਬੰਦਿਆਂ ਨੇ ਮਿੱਟੀ ਚੱਕੀ ਸੀਗੀ, ਇੱਧਰਲੀ ਇੱਕ ਨੇ ਚੱਕੀ ਸੀ, ਇੱਧਰਲੀ ਇੱਕ ਨੇ, ਕਰਾਹ ਇੱਕ ਨਹੀਂ ਲਾਇਆ ਸੀਗਾ ਵੀ ਲੇਜ਼ਰ ਲਾ ਕੇ ਦੇਣਾ ਸੀ, ਤੇ ਪਰ ਉਹ ਤੋਂ ਬੰਦੇ ਤੋਂ ਲੱਗਿਆ ਨਹੀਂ ਕਰਾਹ ਸਹੀ, ਤੇ ਹੁਣ ਇਹ ਪੰਗਾ ਪਿਆ ਵਾ। ਤੇ ਬਾਕੀ ਚਲੋ ਹੁਣ ਦੇਖਦੇ ਆ। ਤੇ ਇੱਥੇ ਵੱਟ ਤਵੀਆਂ ਵਾਲੇ ਜਿੰਦੇ ਨਾਲ ਇੱਥੇ ਵੱਟ ਪਾ ਦਿੰਨੇ ਆ ਸਿੱਧੀ, ਤੇ ਚੱਲੀ ਜਾਊਗਾ। ਦੇਖੋ ਕਿੰਨਾ ਸੋਹਣੀ ਆਵਾਜ਼ ਆ ਨਾ ਟਰੈਕਟਰ ਦੀ, ਜਮਾਂ ਹੀ ਢਾੜ ਜਿਹਾ ਪਾਉਣੋਂ ਹਟ ਗਿਆ। ਵਧੀਆ ਹੋ ਜਾਣਾ ਕੱਦੂ, ਪਾਣੀ ਪੂਰਾ ਵਧੀਆ ਖੜ ਜਾਣਾ। ਜੇ ਵਾਹ ਕੇ ਇੱਕ ਵਾਰ ਜੇ ਤਾਂ ਨਾ ਧੁਸਿਆ ਟਰੈਕਟਰ, ਫਿਰ ਇੱਕ ਵਾਰ ਰੋਟਾਵੇਟਰ ਹੀ ਫਰਾ ਦੇਣਾ, ਉਹਦੇ ਨਾਲ ਵਧੀਆ ਹੋ ਜਾਊਗਾ। ਦੇਖ ਲਓ ਇੰਨਾ ਫਰਕ ਆ ਪਲਾਓ ਵਾਲੇ ਖੱਤਿਆਂ ਦਾ ਤੇ ਦੂਜੇ ਨਾਰਮਲ ਖੱਤੇ ਦਾ। ਇਹ 'ਚ ਹਜੇ ਜਾਣੀ ਕਿ ਪਹਿਲੀ ਵਾਰ ਝੋਨਾ ਲੱਗਣਾ, ਫੇਰ ਵੀ ਪਾਣੀ ਖੜਾ। ਉਹ ਜਿਹੜੇ ਪਰਲੇ ਆਪਣੇ 3 ਕਿੱਲੇ ਆ, ਉਹ ਦੇਖ ਲਓ ਐਂ ਲੱਗਦੇ ਆ ਜਿਵੇਂ ਜਮਾਂ ਹੀ ਸੁੱਕੇ ਪਏ ਹੁੰਦੇ ਆ ਨਾ, ਉਹਨਾਂ 'ਚ ਬਸ ਐਂ ਆ ਵੀ ਪਲਾਓ ਫਿਰਿਆ ਹੋਇਆ, ਬਸ ਆਹ ਚੱਕਰ। ਪਲਾਓ ਫਿਰਿਆ, ਮੀਂਹ ਜਿੰਨਾ ਚਿਰ ਪਊ ਉਨਾ ਚਿਰ ਤਾਂ ਖਾਲੀਆਂ ਭਰੀਆਂ ਰਹਿਣਗੀਆਂ, ਮੀਂਹ ਹਟਿਆ ਕਿਆਰਾ ਸੁੱਕਿਆ, ਬਸ ਆਹ ਕੰਮ। ਚਲੋ, ਆਹ ਨਵੇਂ ਖੱਤੇ ਆ, ਇਹਨਾਂ 'ਚ ਪਾਣੀ ਖੜਾ ਹਜੇ, ਪਰ ਉਹ ਪਲਾਓ ਵਾਲਾ ਵਾ, ਉਹਦੇ ਵਿੱਚ ਜਮਾਂ ਪਾਣੀ ਨਹੀਂ ਖੜਾ, ਤਾਂ ਪਾਣੀ ਜਨਰੇਟਰ ਨਾਲ ਵੱਧ ਪੈ ਜਾਂਦਾ, ਤਾਂ ਹੀ ਤਾਂ ਮੋਟਰ ਇੱਥੇ ਕੁਛ ਕਰਦੀ ਆ ਨਹੀਂ। ਇੱਕ ਵਾਰ ਕੱਦੂ ਹੋ ਗਿਆ ਫੇਰ ਕੋਈ ਦਿੱਕਤ ਨਹੀਂ, ਫੇਰ ਆਰਾਮ ਨਾਲ ਪੂਰਾ ਵਧੀਆ ਖੜਾ ਰਹਿੰਦਾ ਪਾਣੀ, ਫੇਰ ਨਹੀਂ ਕੋਈ ਦਿੱਕਤ ਆਉਂਦੀ। ਜੰਬੀ ਬਾਈ ਨੇ ਖਬੋ ਲਿਆ ਆਪਦੇ ਵਾਲਾ ਟਰੈਕਟਰ, ਤੇ ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ ਹਲਾਂ ਨਾਲ ਹੀ ਕੱਦੂ ਹੋਣਾ ਸਹੀ, ਰੋਟਾਵੇਟਰ ਨਾ ਪਾਓ। ਤੇ ਪਰ ਹੁਣ ਗੱਲ ਇਉਂ ਆ, ਹੁਣ ਹਲਾਂ ਦਾ ਵੀ ਨਹੀਂ ਪਤਾ ਧੁੱਸ ਜਾਣ, ਹੁਣ ਪਤਾ ਤਾਂ ਵਾੜੇ ਤੇ ਹੀ ਲੱਗਣਾ, ਕਿਉਂਕਿ ਨਹੀਂ ਤਾਂ ਤਾਜ਼ਾ ਤਾਜ਼ਾ ਭਰਨਾ ਸੀ ਕਿਆਰਾ, ਰਾਤ ਪੈ ਗਿਆ ਮੀਂਹ ਤਾਂ ਫਿਰ ਉਹ ਹੁਣ ਰਚ ਗਿਆ ਪਾਣੀ ਥੱਲੇ ਤੱਕ। ਹੁਣ ਦੇਖਦੇ ਆਂ ਕੀ ਬਣਦਾ।
ਮੈਂ ਜੰਬੀ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੂੰ ਦੇ ਸੁਹਾਗਾ, ਕਿਉਂਕਿ ਉਹ ਪਰਲੇ ਪਾਸੇ ਨਾ ਟਰੈਕਟਰ ਇੰਨਾ ਕੁ ਜ਼ਿਆਦਾ ਦਬਦਾ ਵੀ ਹਲਾਂ ਨਾਲ ਧੁੱਸ ਨਾ ਜਾਵੇ। ਮੈਂ ਕਿਹਾ ਤੂੰ ਐਵੇਂ ਮਗਰ ਪਾ ਕੇ ਸੁਹਾਗਾ ਮਾਰ। 3630 ਦੇਤਾ ਜੰਬੀ ਬਾਈ ਨੂੰ, ਤੇ ਉਹਦੇ ਵਾਲਾ ਆ ਖੜਾ ਧੁੱਸ ਗਿਆ ਸੀ ਪਹਿਲਾਂ। ਉਹਦੇ ਕਿੰਨਾ ਡੂੰਘਾ ਚਲ ਗਿਆ ਨੇ। ਰੇਸ ਨਹੀਂ ਦਿੰਦਾ, ਮਾੜੀ ਜਿਹੀ ਰੇਸ ਤੇ ਫਿਰਦਾ। ਫਿਰ ਕਦੋਂ ਖੜ ਗਿਆ ਉਦੋਂ ਦੇਖੂ, ਜਦੋਂ ਨਾ ਬਹਿਣ ਲੱਗ ਗਿਆ ਉਦੋਂ ਇਹਨੇ ਰੇਸ ਦੇਣੀ ਆ, ਦੇਖ ਲੈ ਪੱਕਾ। ਆ ਦੇ ਦੇਖਿਆ, ਹੁਣ ਦਿੱਤੀ ਆ ਰੇਸ। ਆਹ ਸਹੀ ਆ, ਇਧਰੋਂ ਸਾਰਾ ਵਾਹ ਹੋ ਗਿਆ, ਇੱਧਰ ਦਬਦਾ ਹੈਗਾ ਪਰ ਇੰਨਾ ਨਹੀਂ, ਪਰ ਉਹ ਚ ਤਾਂ ਬਾਹਲਾ ਨਜਾਇਜ਼ ਹੀ ਦਬੀ ਜਾਂਦਾ ਟਰੈਕਟਰ। ਜੇ ਹੁਣ ਉੱਥੇ ਹਲ ਪਾਏ ਹੁੰਦੇ ਤਾਂ ਥੱਲੇ ਲੱਗ ਜਾਣੇ ਟਰੈਕਟਰ। ਖੜੂਗਾ, ਖੜੂਗਾ, ਖੜੂਗਾ। ਨਹੀਂ, ਤੁਰ ਗਿਆ, ਤੁਰ ਗਿਆ, ਤੁਰ ਗਿਆ।
ਹੁਣ ਦਿੱਤੀ ਆ ਰੇਸ। ਮੈਂ ਜਦ ਦਾ ਕਹੀ ਜਾਂਦਾ ਖਿੱਚ ਕੇ ਰੱਖ, ਖਿੱਚ ਕੇ ਰੱਖ, ਖਿੱਚ ਕੇ ਰੱਖ। ਖਿੱਚ ਦੇ ਹੋਰ। ਦੇਖ ਹੋਰ ਥੱਲੇ ਜਾਊਗਾ। ਬਸ ਸਾਡਾ ਕੱਲ੍ਹ ਨੂੰ ਨਿਬੜ ਜਾਣਾ ਕੰਮ। ਕੱਲ੍ਹ ਨੂੰ ਨਿਬੜੇ ਤੋਂ ਬਾਅਦ ਫੇਰ ਅਸੀਂ ਕਰਾਂਗੇ ਪਾਰਟੀਆਂ ਸ਼ਾਰਟੀਆਂ। ਬਸ ਸਾਡੇ ਅੱਜ ਆਹ ਵੀ ਹੋ ਜਾਣਾ, ਉਹ ਪਰਲਾ ਨਵਾਂ ਖੱਤਾ ਵੀ ਹੋ ਜਾਣਾ, ਬਸ ਆਹ ਉੱਪਰਲਾ ਉਹ 3 ਕਿੱਲੇ ਰਹਿ ਜਾਣੇ ਆ। ਦੇਖ ਲਓ ਕਿੰਨਾ ਚਲੇ ਗਿਆ ਥੱਲੇ। ਖੜੂ, ਖੜੂ, ਖੜੂ। ਨਿਕਲ ਗਿਆ। ਫਸ ਗਿਆ ਜੰਮੀ ਬਾਈ। ਮੈਂ ਨਹੀਂ ਆਪਦੇ ਵਾਲਾ ਹਜੇ ਤੱਕ ਫਸਣ ਦਿੱਤਾ, ਪਰ ਜੰਮੀ ਬਾਈ ਫਸ ਗਿਆ। ਚਲੋ ਇੰਨਾ ਥੱਲੇ ਲੱਗਿਆ, ਹਿੱਸਾ ਜਮਾਂ ਹੀ ਥੱਲੇ ਲੱਗਿਆ ਪਿਆ, ਵੇਟ ਵੀ ਥੱਲੇ ਬੜੇ। ਖਿੱਚਾਂ? ਕਿਹੜਾ ਗੇਅਰ ਪਾਏਗਾ? ਪਹਿਲਾ ਪਾ ਲਈਂ। ਹਾਂ। ਰੈਲਾ? ਕਲੱਚ ਤਾਂ ਰੈਲਾ ਹੀ ਆ ਇਹਦੇ ਬਹੁਤ। ਆ ਜਾ, ਤੋਰ ਲੈ।
ਕੱਢਤਾ ਜੰਬੀ ਬਾਈ ਵਾਲਾ ਟਰੈਕਟਰ। ਤੁਸੀਂ ਦੇਖ ਲਓ ਵੀ ਇੱਥੇ ਅੱਜ ਤੀਜਾ ਦਿਨ ਹੋ ਚੱਲਿਆ ਵੀ ਲਾਈਟ ਨਹੀਂ ਆਈ ਹੈਗੀ ਜਮਾਂ ਵੀ। ਉਹ ਤਾਂ ਚਲੋ ਰੱਬ ਨੇ ਰੌਣਕਾਂ ਲਾਤੀਆਂ, ਮੀਂਹ ਪਾਤੀ, ਮੀਂਹ ਪਾਤੀ ਨਹੀਂ, ਮੀਂਹ ਪਾਤਾ, ਪਾਤੀ ਨਿਕਲ ਗਿਆ ਵੀ ਮੀਂਹ ਪਾਤੀ, ਵੀ ਮੀਂਹ ਪਾਤਾ। ਤੇ ਨਹੀਂ ਤਾਂ ਹਾਲ ਬੁਰਾ ਵਾ ਇੱਥੇ ਭਰਾਵਾ, ਸਾਰਿਆਂ ਦੇ ਚੌਲ ਸੁੱਕੇ ਪਏ ਸੀ ਆ ਜਿਹੜੇ ਲੱਗੇ ਲੁੱਗੇ ਹੋਏ ਆ ਚੌਲ, ਕਿਸੇ ਦੇ ਪਾਣੀ ਨਹੀਂ ਸੀ ਤੁਪਕਾ। ਇਹਦਾ ਰਾਤ ਦੇ ਆ ਦੇਖ ਲਓ, ਹੁਣ ਵੀ ਨਹੀਂ ਹੈਗਾ ਪਾਣੀ, ਮਾੜਾ ਮਾੜਾ ਵਾ, ਜਿਹੜਾ ਰਾਤ ਦਾ ਮੀਂਹ ਪਿਆ ਬਸ ਉਹੀ ਖੜਾ ਵਾ। ਤੇ ਨਹੀਂ ਤਾਂ ਔਖਾ ਹੀ ਸੀਗਾ ਹਾਲ, ਤੇੜਾਂ ਪਾਟੀਆਂ ਪਈਆਂ ਖੱਤਿਆਂ ਦੇ ਵਿੱਚ। ਉਹ ਦੇਖ ਲਓ ਤੇੜਾਂ ਕਿਵੇਂ ਫਟੀਆਂ ਹੋਈਆਂ, ਦੇਖ ਲਓ। ਇਹ ਤਾਂ ਰਾਤ ਦਾ ਮੀਂਹ ਕਰਕੇ ਮਾੜਾ ਜਿਹਾ ਖੜਾ ਦੀਂਹਦਾ, ਨਹੀਂ ਤਾਂ ਜਮਾਂ ਹੀ ਸੁੱਕੇ ਪਏ ਸੀ ਖੱਤੇ। ਹੁਣ ਆਪਣਾ ਤਾਂ ਚੱਲਦਾ ਜਨਰੇਟਰ, ਜਨਰੇਟਰ ਨਾਲ ਹੀ ਨਿਬੜਨਾ ਕੰਮ ਇੱਥੇ। ਹੁਣ ਜੇ ਆਪਾਂ ਲਾਈਟ ਦੇ ਆਸਰੇ ਬੈਠੇ ਰਹੀਏ ਤਾਂ ਕਿਵੇਂ ਨਿਬੜ ਜੂ ਕੰਮ? ਕਿਤੇ ਨਹੀਂ ਨਿਬੜਦਾ। ਠੀਕ ਨੀ? ਜੰਬੀ ਬਾਈ ਵਾਲਾ ਟਰੈਕਟਰ ਧੁੱਸ ਗਿਆ ਸੀ, ਹੁਣ ਆਪਾਂ ਉਰੇ ਹੀ ਖੜਾ ਲਈਏ ਹਜੇ, ਫੇਰ ਨਾ ਫਸ ਜਵੇ, ਕਿਉਂਕਿ ਇੱਥੋਂ ਉਧਰੋਂ ਕੱਢ ਕੇ ਇੱਥੇ ਦੋ ਤਿੰਨ ਗੇੜੇ ਆ ਦੇਣੇ ਆ ਸਾਈਡ ਤੇ ਨਾਲ। ਬਾਕੀ ਤਾਂ ਚਲੋ ਹੋ ਗਿਆ, ਇੱਧਰੋਂ ਦੋ ਤਿੰਨ ਗੇੜੇ ਦੇ ਦਈਏ ਨਾਲ ਕੱਦੂ। ਲਓ ਜੀ, ਆਹ ਉੱਪਰਲੇ ਖੱਤੇ ਦਾ ਵੀ ਕਰਤਾ ਕੰਮ, ਪਹੀ ਪੂਹੀ ਚੱਕਤੀ ਸਾਰੀ। ਇਹਦੇ ਵੀ ਇੱਥੇ ਤੱਕ ਕੱਦੂ ਕਰ ਦੇਣਾ ਐਨ ਪੂਰਾ, ਇਹ ਐਵੇਂ ਹੀ ਪੱਧਰ ਕਰ ਦੇਣਾ ਇੱਥੇ ਬਸ। ਉਹ ਥੱਲੇ ਵਾਲੇ ਕਿਆਰੇ ਭਰ ਗਏ ਦੋ, ਤੀਜੇ 'ਚ ਪੈਂਦਾ ਵਾ, ਭਰ ਕੇ ਇਕੱਠਾ ਹੀ ਉਹ ਕੱਦੂ ਸ਼ੁਰੂ ਕਰ ਦੇਣਾ, ਫਿਰ ਇਹਦਾ ਕਰਦੇ ਆ ਇਹ 'ਚ ਪਾਣੀ ਫਿਰ। ਗਾਰਾ ਗੁਰਮੇਲ ਬਾਈ ਕਰਾਹ ਗਾਰੇ ਨਾਲ ਖਿੱਚ ਖਿੱਚ ਕੇ ਪਹੀ ਤੇ ਸਿੱਟੀ ਜਾਂਦਾ ਵੀ ਬਰੋਬਰ ਹੋ ਜਵੇ ਖੱਤੇ ਦੇ। ਲਓ ਜੀ, ਥੱਲੇ ਵਾਲਾ ਵਾਹ ਹੋ ਗਿਆ ਖੇਤ ਸਾਰਾ। ਹੁਣ ਜੰਬੀ ਬਾਈ ਦੀ ਡਿਊਟੀ ਆ, ਜੰਬੀ ਬਾਈ ਦੇਣ ਲੱਗ ਗਿਆ ਸੁਹਾਗਾ। ਤੇ ਵਧੀਆ ਵਾਹ ਹੋ ਗਿਆ ਸਾਰਾ ਪੂਰਾ। ਖੱਤੇ ਦੋ ਹੀ ਕਿਆਰੇ ਬਣਾ ਤੇ ਬਸ, ਬਾਹਲੇ ਲੋੜ ਹੀ ਨਹੀਂ ਪਈ, ਹੈ ਨਾ। ਤੇ ਆਵਾਜ਼ ਦੇਖੋ ਇਹਦੀ ਕਿੰਨੀ ਸੋਹਣੀ। ਆਹ ਕਰਾਹ ਲਾ ਲੂ ਕੇ ਇੱਧਰ ਪੱਧਰ ਕਰੀ ਜਾਂਦੇ ਆ ਵੀ ਇਹ 'ਚ ਵੀ ਪਾਣੀ ਛੱਡਤਾ ਵੀ ਇਹਦਾ ਕੱਦੂ ਕਰ ਦਈਏ ਹੁਣ ਨਾਲ। ਹੁਣ ਛੱਡਣ ਨੂੰ ਆਪਾਂ ਇਹਨੂੰ ਇੱਥੋਂ ਛੱਡ ਸਕਦੇ, ਜਿੰਨਾ ਰਾਹ ਜਿਹਾ ਥੱਲੇ ਜਾਣ ਨੂੰ ਛੱਡਿਆ ਸੀ, ਪਰ ਆਪਾਂ ਨੂੰ ਫਾਇਦਾ ਨਹੀਂ ਕੋਈ ਵੀ ਕਾਹਨੂੰ ਰਾਹ ਛੱਡ ਕੇ, ਕੋਈ ਫਾਇਦਾ ਤਾਂ ਹੈ ਨਹੀਂ ਵੀ ਰਾਹ ਛੱਡਣ ਦਾ ਕੋਈ ਮਤਲਬ ਨਹੀਂ ਨਾ ਹੈਗਾ, ਕਿਉਂਕਿ ਆਹ ਚਲੋ ਆ ਉੱਤੇ ਉੱਚਾ ਕਿਆਰਾ ਇੱਕ ਕੱਦੂ ਹੋ ਜੂ, ਥੱਲੇ ਛੱਡ ਕੇ ਕੀ ਕਰਨਾ। ਤਾਂ ਕਰਕੇ ਕਰਾਹ ਨਾਲ ਗਿੱਲਾ ਗਿੱਲਾ ਜਿਹਾ ਖਿੱਚ ਕੇ ਇੱਧਰ ਸਿੱਟਤਾ, ਪੱਧਰ ਹੋ ਗਿਆ। ਚਲੋ ਪਾਣੀ ਛੱਡਤਾ ਹੁਣ, ਪਾਣੀ ਛੱਡ ਕੇ ਦੇ ਕੇ ਹਲਾਂ ਨਾਲ ਵਾਹ ਕੇ ਸੁਹਾਗਾ ਦੇ ਦਿੰਦੇ ਆ। ਚਲੋ ਜੀ, ਪੱਧਰ ਹੋ ਜੂ। ਜਿੱਥੇ ਕਿਤੇ ਕੋਈ ਢਲੀ ਹੋਈ ਆ, ਕਰਾਹ ਹੈਗਾ, ਨਾਲ ਹੀ ਖਿੱਚ ਦਾਂਗੇ ਕਰਾਹ ਦੇ।
ਬਸ ਵੀ ਇਹ ਵੀ ਸੋਹਣਾ ਹੋ ਜੂ। ਬਸ ਆਪਣੇ ਰਹਿ ਗਏ 2 ਕਿੱਲੇ, ਉਹ 3 ਕਿੱਲੇ ਦਾ ਪਟਾ ਰਹਿ ਗਿਆ ਥੱਲੇ ਬਸ। ਉਹ 'ਚ ਹੁਣ ਦੇਖਦੇ ਆ ਜੇ ਛੱਡਾਂਗੇ ਕਿ ਨਹੀਂ ਛੱਡਾਂਗੇ, ਆਹ ਕਰਕੇ ਫੇਰ ਦੇਖਦੇ ਆ ਵੀ ਜੇ ਤਾਂ ਨਿਬੜ ਗਿਆ। ਉਹ ਖੱਤੇ ਤਾਂ ਗਿੱਲੇ ਹੋਏ ਹੋਏ ਆ, ਵੀ ਪਾਣੀ ਜੇ ਚੱਲ ਗਿਆ ਤਾਂ ਫਿਰ ਛੱਡ ਦਿਆਂ। ਉਧਰ ਝੋਨਾ ਵੀ ਲੱਗੀ ਜਾਂਦਾ ਨਾਲ ਦੀ ਨਾਲ, ਉਹ ਚੱਲਦੀ ਆ ਮਸ਼ੀਨ ਆਪਣੀ ਝੋਨੇ ਵਾਲੀ। ਅੱਜ ਦੇਖੋ ਹਰੇ ਬਾਈ ਕਿੰਨੀ ਮਾਰਦੇ ਆ ਝੋਨੇ, ਕਿਉਂਕਿ ਮੌਸਮ ਠੰਡਾ ਨਾ, ਇਹ ਖੱਤੇ 'ਚ ਜੀਲੀ ਜਮਾਂ ਹੀ ਨਹੀਂ ਪੈਣੀ। ਤੇ ਆਹ ਥੱਲੇ ਵਾਲੇ ਨਵੇਂ ਖੇਤ ਆ ਵੀਰੇ, ਕਈ ਵੀਰ ਪੁੱਛਦੇ ਆ ਕਿ ਵੀਰ ਇਹਨਾਂ 'ਚ ਝੋਨਾ ਹੋ ਜਾਂਦਾ। ਵੀਰੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਝੋਨਾ, ਦੇਖ ਲਿਓ ਕਿਵੇਂ ਉੱਠੂਗਾ। ਨਾਲੇ ਆਪਾਂ ਕੁਝ ਬੂਝੇ ਬਾਝੇ ਵਾਲਾ ਨਹੀਂ ਪਾਉਣਾ, ਜਿੰਕ ਪਾਉਣਾ ਕੱਲਾ, ਹੋਰ ਕੁਝ ਨਹੀਂ ਪਾਉਣਾ, ਕਿਉਂਕਿ ਵੀਰੇ ਆਪਾਂ ਗੋਹਾ ਥੱਲੇ ਵਾਧੂ ਸੁੱਟਦਾ। ਸਾਰੇ ਖੱਤਿਆਂ 'ਚ ਨਾ ਗੋਹਾ ਪਾਇਆ, ਉਹਦੇ ਵਿੱਚ ਵੀ ਉਹ ਹੈਗੇ ਆ 3-4 ਕਿੱਲਿਆਂ ਦਾ ਘੇਰਾ ਵਾ ਜੀ 'ਚ, ਉਹ ਥੱਲੇ ਦੋ ਕਿਆਰੇ ਕਰੇ ਆਪਾਂ, ਉਹਦੇ ਵਿੱਚ ਵੀ ਕਿੱਲੇ ਦੀਆਂ 10 ਟਰਾਲੀਆਂ ਤੋਂ ਉੱਪਰ ਸਿੱਟਿਆ ਹੋਇਆ ਗੋਹਾ, ਠੀਕ ਹੈ ਨਾ। ਇਹ ਹੋਰ ਕਿਸੇ ਸਮਾਨ ਨਾਲ ਨਵਾਂ ਖੱਤਾ ਨਹੀਂ ਤੁਰਦਾ ਵੀਰੇ ਜਿੰਨਾ ਜੇ ਗੋਹੇ ਨਾਲ ਹੀ ਤੁਰਨਾ। ਕੋਈ ਵੀ ਨਵਾਂ ਖੇਤ ਆ, ਤੁਸੀਂ ਪਹਿਲਾਂ ਉਹ 'ਚ ਗੋਹਾ ਸਿੱਟੋ, ਜਿੰਨਾ ਮਰਜ਼ੀ ਤੁਹਾਡਾ ਨਵਾਂ ਖੇਤ ਆ, ਜਿੰਨਾ ਮਰਜ਼ੀ ਆ, ਗੋਹਾ ਸਿੱਟ ਕੇ ਝੋਨਾ ਲਾਵੋ, ਫੇਰ ਦੇਖਿਓ ਝੋਨਾ ਤੁਰਦਾ, ਠੀਕ ਨੀ। ਤੇ ਜੇ ਗੋਹਾ ਸਿੱਟੇ ਤੋਂ ਬਿਨਾਂ ਝੋਨਾ ਲਾਉਨੇ ਆ, ਫੇਰ ਨਹੀਂ ਕੋਈ ਮਤਲਬ ਵੀਰੇ, ਫੇਰ ਕੋਈ ਹਾਲਾਤ ਨਹੀਂ ਵੀ ਗੋਹਾ ਸਿੱਟੇ ਤੋਂ ਬਿਨਾਂ ਝੋਨਾ ਲਾਉਣਾ। ਫੇਰ ਤਾਂ ਚਾਹੇ ਤੁਸੀਂ ਲੱਖ ਕਦੀ ਕੁਛ ਪਾ ਲਓ, ਕਦੀ ਕੁਛ ਪਾ ਲਓ, ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਤੇ ਹੁਣ ਗੋਹਾ ਸਿੱਟਾਂਗੇ, ਫਿਰ ਵਿੱਚ ਹੀ ਵਿੱਚ ਪਰਾਲੀ ਵਾਹ ਦਾਂਗੇ, ਚਲੋ ਮੇਰੇ ਭਾਈ ਪੂਰਾ ਖੱਤਾ ਵਧੀਆ ਹੋ ਜਾਣਾ। ਹੁਣ ਇਹ ਜਿਹੜਾ ਉਹ ਪਰਲਾ ਖੱਤਾ ਵਾ, ਉਹ ਥੋੜ੍ਹਾ ਜਿਹਾ ਉਦੋਂ ਪਹਿਲਾਂ ਦਾ ਚੱਕਿਆ ਹੋਇਆ, ਉਹਦੇ ਵਿੱਚ ਵੀ ਐਵੇਂ ਅਸੀਂ ਜਿਹੜਾ ਵੀ ਖੱਤਾ ਕਦੇ ਨਵਾਂ ਝੋਨਾ ਨੂੰ ਲਾਉਣ ਨੂੰ ਸ਼ੁਰੂ ਕਰਨਾ, ਉਹ 'ਚ ਪਹਿਲਾਂ ਗੋਹਾ ਜ਼ਰੂਰ ਸਿੱਟੀਦਾ ਵੀ ਗੋਹਾ ਸਿੱਟ ਦੋ, ਚਲੋ ਜੀ ਗੋਹਾ ਸਿੱਟਣ ਤੇ ਵਧੀਆ ਹੋ ਜਾਂਦਾ। ਇੱਥੇ ਪਿੰਡ ਤਾਂ ਨਹੀਂ ਮੀਂਹ ਮੂੰਹ ਇੰਨਾ ਪਿਆ, ਪਰ ਇੱਥੇ ਮੀਂਹ ਚੰਗਾ ਪੈ ਗਿਆ ਕਰਕੇ ਤਾਂ ਸਾਡਾ ਅੱਜ ਜਾਣੀ ਕਿ ਬਸ ਸਾਡੇ 3 ਕਿੱਲੇ ਰਹਿ ਗਏ ਬਸ ਕੱਦੂ ਕਰਨ ਵਾਲੇ ਇੱਥੇ, ਬਾਕੀ ਸਾਰਾ ਨਿਬੇੜ ਦੇਣਾ ਸੀ ਇੱਥੇ ਕੱਦੂ ਕਰਕੇ। ਤੇ ਜਾਣੀ ਕਿ ਸੌਖਾ ਹੋ ਗਿਆ ਅੱਜ, ਮੌਸਮ ਵੀ ਠੰਡਾ ਅੱਜ, ਆਰਾਮ ਨਾਲ ਚਲੋ ਟਰੈਕਟਰ ਵੀ ਚੱਲੀ ਗਿਆ, ਕੱਦੂ ਹੋ ਗਿਆ ਸਾਰਾ। ਆਹ ਰਾਜਾ ਟਰੈਕਟਰ ਖੜਾ ਆਪਣਾ, ਆਵਾਜ਼ ਵੀ ਸੋਹਣੀ ਆ ਤੇ ਸਲੈਂਸਰ ਵੀ ਬਹੁਤ ਸੋਹਣਾ ਲੱਗਦਾ ਮੈਨੂੰ। ਬਸ ਰੂੜੀ ਵਾਲੀ ਖਾਦ ਪਾਵੋ ਪਹਿਲਾਂ ਥੱਲੇ, ਜਿਹੜੇ ਵੀ ਨਵੇਂ ਖੇਤ ਆਪਣੇ, ਉਦੋਂ ਬਾਅਦ ਜੋ ਕੁਝ ਮਰਜ਼ੀ ਲਾਈ ਚੱਲੋ, ਕੋਈ ਪ੍ਰੋਬਲਮ ਨਹੀਂ ਆਉਂਦੀ, ਝੋਨਾ ਲਾਓ ਜੋ ਕੁਝ।
ਵੀਰੇ ਦੇਖੋ, ਤੇਲ ਤਾਂ ਫੂਕਣਾ ਹੀ ਪੈਂਦਾ। ਹੁਣ ਦੇਖੋ, ਇਹ ਤੇ ਕੱਲ ਪਰਸੋਂ ਦੀ ਲਾਈਟ ਆਈ ਹੋਈ ਆ ਹਨਾ, ਪਰਸੋਂ ਦੀ ਲਾਈਟ ਨਹੀਂ ਆਈ। ਚਲੋ ਰਾਤ ਮੀਂਹ ਪੈ ਗਿਆ, ਸਾਰੇ ਕਿਆਰਿਆਂ 'ਚ ਮਗਰ ਪਾਣੀ ਖੜਾ, ਗਾਹਾਂ ਕੱਦੂ ਕਰੀ ਜਾਂਦੇ ਆ। ਹੁਣ ਜੇ ਆਪਾਂ ਲਾਈਟ ਨੂੰ ਉਡੀਕਾਂਗੇ ਤਾਂ ਫਿਰ ਤਾਂ ਕੰਮ ਖਰਾਬ ਹੋ ਜਾਂਦਾ ਨਾ। ਆਪਾਂ ਠੰਡੇ ਮਤੇ ਨਾਲ ਚੱਲਦੇ ਆਂ ਵੀਰੇ, ਕੰਮ ਕਦੇ ਵੀ ਕਿਸੇ ਕੰਮ ਨੂੰ ਆਪਾਂ ਕਾਹਲ ਨਹੀਂ ਕਰਦੇ, ਵੀ ਬਸ ਪਿਆਰ ਜੇ ਨਾਲ ਚੱਲੀ ਜਾਈਦਾ ਬਸ ਗੱਲ ਕਰ। ਕਾਹਲੀ ਕੂਹਲੀ ਵਾਲਾ ਕੰਮ ਆਪਣੇ ਕੋਲੇ ਹੈ ਨਹੀਂ, ਨਾ ਕਰਦੇ ਆ ਨਾ ਵਾ। ਕਾਹਲੀ ਦਾ ਆਪਾਂ ਨੂੰ ਜਮਾਂ ਹੀ ਕਰਨ ਦਾ ਹੈਗਾ ਵੀ ਛੇਤੀ ਛੇਤੀ ਕੰਮ ਨਿਬੇੜ ਦੇਣਾ। ਲਓ ਜੀ, ਭਰ ਗਈ ਆਪਣੀ ਛੋਟੀ ਜਿਹੀ ਕਿਆਰੀ। ਪਿੱਤਰ ਲੱਗਿਆ ਵਾਹੁਣ, ਕਹਿੰਦਾ ਮੈਂ ਵਾਹੁਣਾ, ਕਿਉਂਕਿ ਇਹਨੇ ਤਾਂ ਕਦੇ ਕਿੱਲਾ ਕੱਦੂ ਹੀ ਨਹੀਂ ਕਰਿਆ ਪਿੱਤਰ ਨੇ। ਇਹ ਤਾਂ ਮਸ਼ੀਨ ਦੇ ਉੱਤੇ ਹੀ ਹੁੰਦਾ ਵੀ ਮਸ਼ੀਨ ਤੇ ਹੀ ਚੱਲਦਾ। ਹਲ ਇਕੱਠੇ ਤਾਂ ਕਰੇ ਸੀ ਕਿਉਂਕਿ ਥੱਲੇ ਛੋਟਾ ਜਿਹਾ ਕਿਆਰਾ ਪਾਇਆ ਵਾ, ਉਹ ਥੱਲੇ ਦੂਜੇ ਕਿਆਰੇ 'ਚ ਨੂੰ ਪਾਣੀ ਲੈ ਕੇ ਜਾਣ ਨੂੰ ਤਾਂ ਇਕੱਠੇ ਕਰੇ ਸੀ ਵੀ ਉਹ ਛੋਟਾ ਜਿਹਾ ਕਿਆਰਾ ਵਾ ਖਾਲ ਵਾਂਗੂ ਨਾ, ਉਹ ਪਾਇਆ ਵੀ ਉਹਦੇ ਵਿੱਚ ਦੀ ਚੱਲੇ, ਸਰ ਜਾਂਦਾ ਫਿਰ ਕੰਮ। ਕਿਉਂਕਿ ਤਾਂ ਹੁਣ ਕਰਤਾ ਕੱਦੂ ਵੀ ਇੱਧਰਲਾ ਕੰਮ ਮੁੱਕ ਜੂ, ਫਿਰ ਉਹ ਪਰਾਂ ਪਰਾਂ ਰਹਿ ਜੂ ਆਪਣਾ ਉੱਧਰ ਉੱਧਰ ਜਾ। ਜਿਹੜੀ ਹੁਣ ਆਵਾਜ਼ ਆ ਨਾ ਝੋਟੇ ਦੀ, ਆਵਾਜ਼ ਤਾਂ ਜਾਨ ਕੱਢਦੀ ਆ ਇਹਦੀ ਹੁਣ ਵੀ, ਇੰਨੀ ਸੋਹਣੀ ਆਵਾਜ਼ ਆ। ਲਓ ਜੀ, ਦੇਖ ਲਓ, ਐਵੇਂ ਕਰਾਹ ਲਾਇਆ ਸੀਗਾ ਕਿ ਕਿਸੇ ਪਾਸੇ ਉੱਚਾ ਨੀਵਾਂ ਨਹੀਂ ਰਿਹਾ ਖੱਤਾ। ਬਿਨਾਂ ਪਾਣੀ ਤੋਂ ਹੀ ਗਿੱਲੇ ਦੇ ਗਿੱਲੇ ਵਿੱਚ ਗਾਰੇ 'ਚ ਹੀ ਖਿੱਚਤਾ। ਦੇਖ ਲਓ, ਸਾਰਾ ਪੱਧਰ ਹੋ ਗਿਆ ਬਿਲਕੁਲ। ਕਿਸੇ ਪਾਸੇ ਵੀ ਨਹੀਂ ਰਿਹਾ। ਆਹ ਦੇ ਇੱਥੇ ਪਾਣੀ ਪਹੁੰਚ ਜੂ ਤਾਂ ਹੋ ਜਾਣਾ ਇਹ ਵੀ। ਗੁਰਮੇਲ ਬਾਈ, ਆ ਮਾੜਾ ਜਿਹਾ ਕਰਾਹ ਲਾ ਕੇ ਬੈਕ ਜੇ ਧੱਕ ਦੋ। ਹਾਂ, ਆਹ ਜਗ੍ਹਾ ਨਾਲ ਹੀ ਹੋ ਜੂ। ਬੈਕ ਕਰਾਹ ਸਿੱਟ ਕੇ ਨਾ ਐ ਧੱਕ ਦੋ ਆ ਨਾਲ ਜੇ ਨੂੰ। ਗਫਾਰ, ਆ ਪਲੇਟ ਖੋਲ੍ਹ ਕੇ ਲਾ ਦੇ ਇੱਧਰ। ਲਓ ਜੀ, ਉੱਪਰ ਵੀ ਹੋ ਗਿਆ, ਹੁਣ ਥੱਲੇ ਛੱਡ ਦੇਣਾ। ਦੇਖ ਲਓ, ਬਣਾਤਾ ਨਾ ਥੱਲੇ ਵਾਲਾ ਖੱਤਾ ਜਮਾਂ ਹੀ ਥਾਲੀ ਵਰਗਾ। ਉਹ ਚੱਕੋ, ਨਾਲੇ ਇੰਨੇ ਟਰੈਕਟਰ ਧੁੱਸਦਾ ਸੀ, ਪੂਰਾ ਥੱਲੇ ਨੂੰ ਜਾਂਦਾ ਸੀ, ਪਰ ਫੇਰ ਵੀ ਐਨ ਕਰਤਾ ਪੱਧਰ। ਉਹ ਵੀ ਹੋ ਗਿਆ ਪੱਧਰ, ਉਹ ਵੀ ਕਿਆਰਾ ਹੋ ਗਿਆ ਤੇ ਆਹ ਵੀ ਹੋ ਗਿਆ ਜਿਹੜਾ ਮੂਹਰੇ।
ਇੱਧਰ ਉੱਪਰ ਝੋਨਾ ਲੱਗ ਗਿਆ ਸਾਰਾ, ਬਸ ਹੁਣ ਸਵੇਰੇ ਮਿੱਤਰ ਮੂਹਰੇ ਆਹੀ ਖੱਤੇ ਆ। ਜਾਨੂੰ ਉਹ ਕਰ ਦੇਣਾ ਬਸ, ਇੱਥੇ ਨਾਲ ਦੀ ਨਾਲ ਲਾ ਦੂਗਾ। ਭਰ ਜਾਣਾ ਗਫਾਰਾ, ਪਾਣੀ ਵਾਧੂ ਆ ਇੱਧਰ ਵੱਲ। ਆ ਦੇ ਯਾਰ, ਆ ਜਾਣਾ, ਆ ਜਾਣਾ, ਆ ਜਾਣਾ ਪਾਣੀ।